ਤੁਸੀਂ ਮਿਹਰਬਾਨੀ, ਤਸ਼ਰੀਫ ਰੱਖੋ।
ਠੀਕ ਠਾਕ ਹੋ?
ਜੀ ਆਇਆਂ ਨੂੰ। ਉਹ ਸਾਡੇ ਬਜ਼ੁਰਗ ਕਹਿੰਦੇ ਸਨ, ਤੁਹਾਨੂੰ ਮੈਂ ਸੁਣਾਈ ਸੀ ਕਿ ਉਹਨਾਂ ਰਾਵਾਂ ਦੇ ਸਦਕੇ ਜਿਨ੍ਹਾਂ ਤੇ ਟੁਰ ਕੇ ਤੁਸੀਂ ਆਏ ਹੋ।
ਆਏ ਹਾਏ, ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ।
ਬੜੀ ਮਿਹਰਬਾਨੀ ਤੁਹਾਡੇ ਆਉਣ ਦਾ, ਬਹੁਤ ਬਹੁਤ ਸ਼ੁਕਰੀਆ।
ਔਰ ਯਕੀਨ ਕਰੋ ਕਿ ਸੈਫੁਦੀਨ ਸਾਹਿਬ, ਜਦੋਂ ਜਦੋਂ ਮੇਰੀ ਗੱਲ ਹੋਈ ਨਾ ਕਿ ਮੈਂ ਆਣਾ ਹੈ ਫਕੀਰ ਖਾਨੇ, ਤੇ ਤੁਸੀਂ ਮੈਨੂੰ ਕਿਹਾ ਕਿ ਜੀ ਅੰਦਰੂਨ ਆਣਾ, ਅੰਦਰੂਨ ਚ ਆਉਣਾ ਪਏਗਾ। ਮੈਂ ਆਖਾਂ ਅੰਦਰੂਨ ਦੀਆਂ ਤੰਗ ਤੰਗ ਗਲੀਆਂ, ਮੈਂ ਕਿੱਦਾਂ ਜਾਊਂਗੀ, ਗੱਡੀ ਕਿੱਥੇ ਖੜੀ ਕਰੂੰਗੀ? ਲੇਕਿਨ ਉਹੀ ਵਾਲੀ ਗੱਲ ਕਿ ਜਜ਼ਬਾਤ ਬਦਲ ਗਏ ਤੇ ਹਾਲਾਤ ਬਦਲ ਗਏ। ਔਰ ਯਕੀਨ ਕਰੋ ਕਿ ਮੈਨੂੰ ਉਹ ਨਜ਼ਮ ਯਾਦ ਆ ਗਈ। ਨਾਜ਼ਰੀਨ, ਵੈਸੇ ਇਹ ਗੱਲ ਦਰੁਸਤ ਹੈ ਕਿ ਉਹ ਕਹਿੰਦੇ ਨਹੀਂ, ਇੱਕ ਨਜ਼ਮ ਜਿਹੜੀ ਉਹ ਜਦੋਂ ਮੈਂ ਅੰਦਰੂਨ ਚ ਆਈ ਹਾਂ ਤੇ ਮੇਰੇ ਜ਼ਿਹਨ ਚ ਆ ਗਿਆ ਕਿ ਦਾਲ ਦੱਸ ਹਾਂ ਸ਼ਹਿਰ ਲਾਹੌਰ ਵਿੱਚ ਕਿੰਨੇ ਬੂਹੇ ਤੇ ਕਿੰਨੀਆਂ ਬਾਰੀਆਂ ਨੇ, ਤੇ ਉੱਥੇ ਦੀਆਂ ਇੱਟਾਂ ਕਿੰਨੀਆਂ ਟੁੱਟੀਆਂ ਤੇ ਕਿੰਨੀਆਂ ਸਾਰੀਆਂ ਨੇ। ਫੜਾ ਦਿਓ ਪਾਣੀ ਜਨਾਬ। ਤੇ ਉੱਥੇ ਦੀਆਂ ਇੱਟਾਂ ਜਿਹੜੀਆਂ ਨਾ ਕਿੰਨੀਆਂ ਟੁੱਟੀਆਂ ਤੇ ਕਿੰਨੀਆਂ ਸਾਰੀਆਂ ਨੇ, ਉੱਥੇ ਦੀਆਂ ਖੂਹੀਆਂ ਕਿੰਨੀਆਂ ਮਿੱਠੀਆਂ ਤੇ ਕਿੰਨੀਆਂ ਖਾਰੀਆਂ ਨੇ, ਤੇ ਉੱਥੇ ਇਹ ਵੀ ਦੱਸ ਕਿ ਉੱਥੇ ਦੀਆਂ ਕਿੰਨੀਆਂ ਵਿਆਹੀਆਂ ਤੇ ਕਿੰਨੀਆਂ ਕੁਆਰੀਆਂ ਨੇ। ਫਿਰ ਅੱਗੋਂ ਜਵਾਬ ਦੱਸਦੇ ਆ, ਸ਼ਹਿਰ ਲਾਹੌਰ ਅੰਦਰ ਲੱਖਾਂ ਹੀ ਬੂਹੇ ਤੇ ਲੱਖਾਂ ਹੀ ਬਾਰੀਆਂ ਨੇ, ਜਿਨ੍ਹਾਂ ਇੱਟਾਂ ਤੇ ਧਰ ਗਏ ਪੈਰ ਆਸ਼ਿਕ, ਉਹੀ ਟੁੱਟੀਆਂ ਤੇ ਬਾਕੀ ਸਾਰੀਆਂ ਨੇ। ਜਿਨ੍ਹਾਂ ਖੂਹੀਆਂ ਤੋਂ ਭਰ ਗਏ ਮਾਸ਼ੂਕ ਪਾਣੀ, ਉਹੀ ਉਹ ਮਿੱਠੀਆਂ ਤੇ ਬਾਕੀ ਖਾਰੀਆਂ ਨੇ। ਤੇ ਜਿਹੜੀਆਂ ਬਹਿੰਦੀਆਂ ਨਾਲ ਆਪਣੇ ਸੱਜਣਾ ਦੇ, ਉਹੀ ਵਿਆਹੀਆਂ ਤੇ ਬਾਕੀ ਕੁਆਰੀਆਂ ਨੇ।
ਬਕਵਾਰੀਆਂ।
ਉਹ ਨਜ਼ਮ ਜਿਹੜੀ ਹੈ ਨਾ, ਮੈਨੂੰ ਵੈਸੀ ਦੀ ਵੈਸੀ ਯਾਦ ਆਈ। ਹੋਰ ਸੁਣਾਓ ਫਿਰ, ਗਰਮੀ ਦੀ ਸੂਰਤ ਹਾਲ ਦਾ ਕੀ ਕਰ ਸਕਦੇ ਹਾਂ?
ਬੜੀ ਜ਼ਬਰਦਸਤ ਗਰਮੀ ਚੱਲ ਰਹੀ ਹੈ। ਗਰਮੀ ਦੇ ਨਾਲ ਹਬਸ ਦਾ ਮੌਸਮ ਵੀ, ਹਿਊਮਿਡਿਟੀ ਵੀ ਬਹੁਤ ਜ਼ਿਆਦਾ, ਮਗਰ ਇਹ ਜੂਨ ਦਾ ਮੌਸਮ ਹੈ।
ਹੂੰ ਹੂੰ ਜੂਨ ਦਾ ਮੌਸਮ ਬਸ, ਹੁਣ ਕੀ ਕਰ ਸਕਦੇ।
ਇਹ ਸਾਡੀ ਬਰਸਾਤ, ਸਾਡਾ ਸਾਵਨ।
ਇਹਦੇ ਚ ਪਾਇਆ ਕੀ ਕੀ ਵੈਸੇ?
ਇਹਦੇ ਵਿੱਚ ਤੁਖ ਮਲੰਗਾ ਪਾਇਆ, ਪਤਾ ਨਹੀਂ ਕਿ ਨਹੀਂ, ਪਰ ਬਹਰਹਾਲ।
ਨਹੀਂ ਪਾਇਆ ਹੋਇਆ ਤਾਂ ਇਸਬਗੋਲ ਵੀ ਹੈਗਾ।
ਜੀ, ਜਾਂ ਸ਼ਾਇਦ ਇਸਬਗੋਲ ਵੀ ਹੈ। It will be ਇਹ ਅੰਦਰੂਨ ਸ਼ਹਿਰ ਦਾ ਸਾਡਾ ਬੜਾ ਮਸ਼ਹੂਰ, ਸਾਡੇ ਹਕੀਮ ਸਾਹਿਬ ਨੇ, ਉਹਨਾਂ ਦਾ ਸੰਦਲ ਹੈ, ਸੰਦਲ ਦਾ ਸ਼ਰਬਤ ਹੈ।
ਹੂੰ ਅੱਛਾ।
ਬੜਾ ਅੱਛਾ ਬਣਾਉਂਦੇ ਨੇ, ਅੱਜ ਤੋਂ ਨਹੀਂ, ਸ਼ੁਰੂ ਤੋਂ ਬਣਾਉਂਦੇ ਨੇ, ਨਸਲਾਂ ਤੋਂ ਬਣਾਉਂਦੇ ਨੇ। ਅੰਦਰੂਨ ਦੇ ਵਿੱਚ ਤੁਹਾਨੂੰ ਨਾ ਰਵਾਇਤਾਂ ਮਿਲਣਗੀਆਂ, ਇੱਕ ਚੇਨ ਮਿਲੇਗੀ, ਇੱਕ ਇੱਕ ਟੇਸਟ ਮਿਲੇਗਾ, ਇੱਕ ਖਾਸ ਚੀਜ਼ ਮਿਲੇਗੀ ਅੰਦਰੂਨ ਦੀ, ਜਿਹੜੀ ਬਾਹਰ ਜਾ ਕੇ ਚੇਂਜਸ ਆ ਜਾਂਦੀਆਂ ਨੇ, ਪਰ ਅੰਦਰੂਨ ਵਿੱਚੋਂ ਚੇਂਜਸ ਹੁੰਦੀਆਂ ਨੇ।
ਹੂੰ ਹੂੰ ਨਹੀਂ, ਇਹ ਗੱਲ ਸੈਫੁਦੀਨ ਸਾਹਿਬ ਇਹ ਦਰੁਸਤ ਹੈ ਵੈਸੇ ਕਿ ਇੱਥੇ ਆ ਕੇ ਨਾ ਵਾਕਈ ਜਿਹੜੀ ਇੱਕ ਫੀਲ ਹੈ ਨਾ, ਇੱਕ ਡਿਫਰੈਂਟ ਜਿਹੀ ਵਾਈਬ ਹੈ, ਉਹ ਮੇਰੇ ਖਿਆਲ ਚ ਮਹਿਸੂਸ ਹੁੰਦੀ ਹੈ ਹਰ ਇੱਕ ਆਮ ਬੰਦੇ ਨੂੰ ਵੀ, ਇੱਕ ਖਾਸ ਬੰਦੇ ਨੂੰ ਵੀ।
ਜੀ ਜੀ
ਜਿਹੜੀ ਫੀਲਿੰਗ ਹੈ ਨਾ, ਇਹ ਹਰ ਬੰਦਾ ਮਹਿਸੂਸ ਕਰ ਸਕਦਾ ਹੈ।
ਦੇਖੋ,
ਸ਼ਾਇਦ ਹੀ ਕੋਈ ਹੋਵੇ ਜਿਹਨੂੰ ਇਹ ਚੀਜ਼ ਮਹਿਸੂਸ ਨਾ ਹੁੰਦੀ ਹੋਵੇ।
ਤੁਸੀਂ ਭਾਟੀ ਦਰਵਾਜ਼ੇ ਤੋਂ ਐਂਟਰ ਹੋਏ ਹੋ।
ਹੂੰ
ਭਾਟੀ ਦਰਵਾਜ਼ੇ ਤੋਂ ਜਿਸ ਵੇਲੇ ਐਂਟਰ ਹੋਏ ਹੋ ਤੇ ਇੱਥੇ ਸੱਜੇ ਖੱਬੇ ਕਈ ਬੰਦ ਤੇ ਖੁੱਲੀ ਗਲੀਆਂ ਸਾਹ ਲੈਂਦੀਆਂ ਨੇ।
ਹੂੰ ਹੂੰ
ਇਹਨਾਂ ਦੇ ਦਰੋ ਦੀਵਾਰ ਦੇਖੋਗੇ, ਤੁਹਾਨੂੰ ਪੂਰੀ ਇੱਕ ਤਾਰੀਖੀ ਵਾਕਿਆਤ ਨਜ਼ਰ ਆਉਣਗੇ। ਇਹ ਜਿਹੜਾ ਦਰਵਾਜ਼ਾ ਹੈ ਭਾਟੀ ਭਾਟੀ ਦਾ ਦਰਵਾਜ਼ਾ, ਇਹ ਦਰਵਾਜ਼ਾ ਇੱਥੋਂ ਹਜ਼ਰਤ ਅਲੀ ਹਜਵੇਰੀ ਰਹਿਮਤੁੱਲਾਹ ਅਲੈਹ ਦਾਤਾ ਸਾਹਿਬ ਦੇ ਮਜ਼ਾਰ ਦੇ ਸਾਹਮਣੇ ਆਲਮੋਸਟ ਉਹਦੇ ਬਾਜ਼ੂ ਤੋਂ ਸ਼ੁਰੂ ਹੁੰਦਾ ਹੈ ਤੇ ਇਹ ਲੰਘਦਾ ਲੰਘਦਾ ਗੱਲਾ ਮੰਡੀ, ਹੀਰਾ ਸਿੰਘ, ਪਾਣੀ ਵਾਲਾ ਤਲਾਬ, ਉਹ ਇਲਾਕਾ ਤੇ ਹਜ਼ੂਰੀ ਬਾਗ ਤੱਕ ਜਾਂਦਾ ਹੈ।
ਰਹਿਮਤੁੱਲਾਹ ਅਲੈਹ।
ਤੇ ਟਕਸਾਲੀ ਦਰਵਾਜ਼ਾ ਵੀ ਇਸ ਦਰਵਾਜ਼ੇ ਦੇ ਨਾਲ ਮੁ- ਮੁੱਤਸਿਲ ਹੈ। ਤੇ ਇਸ ਟਕਸਾਲੀ ਦਰਵਾਜ਼ਾ ਦੇ ਰਹਿਣ ਵਾਲੇ ਜਾਂ ਭਾਟੀ ਦਰਵਾਜ਼ੇ ਦੇ ਰਹਿਣ ਵਾਲੇ ਜਾਂ ਭਾਟੀ ਦੇ ਅ, ਲੋਹਾ ਮੋਰੀ ਦਰਵਾਜ਼ੇ ਦੇ ਵੀ ਰਹਿਣ ਵਾਲੇ ਆਪਣੇ ਆਪ ਨੂੰ ਸਾਰੇ ਭਾਟੀ ਦਾ ਹੀ ਫਰਜ਼ੰਦ ਕਹਿੰਦੇ ਸਨ।
ਅੱਛਾ।
ਉਹਦੀ ਵਜ੍ਹਾ ਇਹ ਸੀ ਕਿ ਇਹ ਜਿਹੜਾ ਦਰਵਾਜ਼ਾ ਸੀ, ਭਾਟੀ ਗੇਟ ਜਾਂ ਭਾਟੀ ਦਰਵਾਜ਼ਾ, ਇਹਦੇ ਵਿੱਚ ਇਹ ਲਾਹੌਰ ਦਾ ਚੈਲਸੀ ਕਹਿਲਾਇਆ।
ਹੂੰ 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 ਲਾਹੌਰ ਦਾ?
ਚੈਲਸੀ।
ਚੈਲਸੀ।
ਅੱਛਾ, ਚੈਲਸੀ ਇੰਗਲੈਂਡ ਦੀ ਕਾਉਂਟੀ ਹੈ ਜਿਹਦੇ ਵਿੱਚ ਤਮਾਮ ਉਮਰਾ, ਸ਼ਾਇਰ, ਡਰਾਮਾ ਲਿਖਣ ਵਾਲੇ, ਮਿਊਜ਼ੀਸ਼ੀਅਨਸ, ਪੇਂਟਰਸ, ਆਰਟਿਸਟ ਸਾਰੇ ਉਸ ਚੈਲਸੀ 'ਚ ਹੀ ਰਹਿੰਦੇ ਸਨ।
ਹੂੰ ਹੂੰ
ਤੇ ਇਹ ਜਿਹੜਾ ਇਲਾਕਾ ਲਾਹੌਰ ਦਾ ਚੈਲਸੀ ਹੈ, ਇਹ ਭਾਟੀ ਗੇਟ ਤੋਂ ਸ਼ੁਰੂ ਹੁੰਦਾ ਹੈ। ਤੁਸੀਂ ਅੰਦਾਜ਼ਾ ਕਰੋ ਕਿ ਅਲਾਮਾ ਇਕਬਾਲ ਨੇ ਆਪਣੇ ਅ, ਤਾਲੀਮੀ ਦੇ ਪੰਜ ਸਾਲ ਉੱਨੀ ਸੌ ਤੋਂ ਉੱਨੀ ਸੌ ਪੰਜ ਤੱਕ ਭਾਟੀ ਦਰਵਾਜ਼ੇ 'ਚ ਕਿਆਮ ਕੀਤਾ। ਤੇ ਸਾਡੇ ਕ- ਹਵੇਲੀਆਂ ਦੇ ਵਿੱਚ ਬੈਠਕਾਂ ਸਨ, ਜਿਹੜੀ ਬੈਠਕ ਅ, ਇਲਮੀ ਅਦਬੀ ਬੈਠਕ ਸਨ।
ਹੂੰ
ਇੱਥੇ ਅੰਦਰੂਨ ਸ਼ਹਿਰ ਵਿੱਚ ਸਾਡੀ ਪੰਜ ਜ਼ਬਾਨਾਂ ਲਿਖੀ, ਬੋਲੀ, ਪੜ੍ਹੀ, ਸਮਝੀ ਜਾਂਦੀ ਸੀ। ਸਾਡਾ ਜਿਹੜਾ ਕਲਚਰ ਹੈ ਅੰਦਰੂਨ ਸ਼ਹਿਰ ਦਾ, ਉਹ ਕਦੀ ਵੀ ਖਤਮ ਨਹੀਂ ਹੋ
ਕਦੀ ਵੀ ਖਤਮ ਨਹੀਂ ਹੋ ਸਕਦਾ। ਅੱਛਾ, ਮੈਂ ਨਾਜ਼ਰੀਨ ਇੱਥੇ ਇੱਕ ਚੀਜ਼ ਕਹਾਂ ਵੈਸੇ ਕਿ ਇਹ ਜਦੋਂ ਇਹਦੀ ਐਂਟਰੈਂਸ ਹੈ ਜਿਹੜੀ, ਔਰ ਹਾਲਾਂਕਿ ਦੇਖੋ ਇੱਥੇ ਵੀ ਬਹੁਤ ਜ਼ਿਆਦਾ ਇੱਕ ਗਰਮੀ ਤਾਂ ਹੈ, ਫਿਰ ਕਹਿੰਦੇ ਨੇ ਕਿ ਜੀ ਅਸੀਂ ਆਪਣੇ ਦੇਖਣ ਵਾਲਿਆਂ ਵਾਸਤੇ ਕੁਝ ਕਰਦੇ ਨਹੀਂ ਹੈਗੇ ਜਾਂ ਐਫਰਟ ਨਹੀਂ ਕਰਦੇ ਹੈਗੇ। ਤੁਸੀਂ ਖੁਦ ਦੇਖੋ ਕਿ ਗਰਮੀ ਦਾ ਕੀ ਮੌਸਮ ਹੈ ਔਰ ਬਾਹਰ ਜਿਹੜਾ ਤੁਸੀਂ ਦੋ ਮਿੰਟ ਵੀ ਖੜੇ ਨਹੀਂ ਹੋ ਸਕਦੇ। ਲੇਕਿਨ ਜਿਸ ਤਰ੍ਹਾਂ ਹੀ ਅਸੀਂ ਐਂਟਰ ਹੋਏ ਹਾਂ ਤੇ ਇਹਨੂੰ ਬਣਾਇਆ ਇਸ ਤਰੀਕੇ ਨਾਲ ਗਿਆ ਹੈ ਕਿ ਇੰਨਾ ਹਵਾਦਾਰ ਹੈ ਔਰ ਹਵਾ ਦੀ ਕ੍ਰਾਸਿੰਗ ਜਿਹੜੀ ਨਾ ਬਹੁਤ ਜ਼ਬਰਦਸਤ ਹੈ ਕਿ ਤੁਸੀਂ ਜਦੋਂ ਅੰਦਰੋਂ ਐਂਟਰ ਹੁੰਦੇ ਹੋ ਨਾ ਤੇ ਅੰਦਰੋਂ ਐਸਾ ਲੱਗਦਾ ਜਿਵੇਂ ਏਸੀ ਲੱਗਿਆ ਹੋਇਆ ਹੈ ਇੱਥੇ।
ਨਹੀਂ।
ਮਤਲਬ ਸੱਚੀ ਅੰਦਰ ਦੀ ਹਵਾ ਫਿਰ ਵੀ ਠੰਡੀ ਹੈ ਬਨਿਸਬਤ ਬਾਹਰ ਦੇ, ਬਹੁਤ ਫਰਕ ਹੈ।
ਪੁਰਾਣੀ ਹਵੇਲੀਆਂ ਦਾ ਇਹ ਫਰਕ ਹੁੰਦਾ ਜੀ।
ਕ੍ਰਾਸਿੰਗ ਦੀ ਵਜ੍ਹਾ ਤੋਂ।
ਕ੍ਰਾਸਿੰਗ ਦੀ ਵਜ੍ਹਾ, ਫਿਰ ਸਾਡੀਆਂ ਕੰਧਾਂ ਬੜੀਆਂ ਮੋਟੀਆਂ ਨੇ, you know it's very thick walls, ਤੇ ਹਵਾ ਦਾ ਇੰਤਜ਼ਾਮ, ਰੋਸ਼ਨਦਾਨ, ਹਰ ਕਮਰੇ ਦੇ ਵਿੱਚ ਰੋਸ਼ਨਦਾਨ ਦਾ ਹੋਣਾ ਲਾਜ਼ਮੀ ਹੈ ਕਿ ਕਮਰੇ ਦੀ ਗਰਮ ਹਵਾ ਰੋਸ਼ਨਦਾਨ ਤੋਂ ਬਾਹਰ ਚਲੀ ਜਾਏ ਤੇ
ਹੂੰ ਅੱਛਾ, ਮੈਂ ਸੌਰੀ ਟੂ ਕੱਟ you, ਇੱਕ ਚੀਜ਼ ਇੱਥੇ ਮੈਂ ਕੋਟ ਕਰਨਾ ਚਾਹਾਂਗੀ ਕਿ ਹਮੇਸ਼ਾ ਇੱਕ ਚੀਜ਼ ਹੁੰਦੀ ਹੈ, ਮੈਂ ਸੈਫੁਦੀਨ ਸਾਹਿਬ ਜਿਹੜੇ ਪੋਡਕਾਸਟ ਜਿਹੜੇ ਤੁਹਾਡੇ ਨਾਲ ਕੀਤੇ ਨੇ, ਮੈਂ ਲੋਕਾਂ ਨੇ ਉਹਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਔਰ ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਇੱਕ ਜਿਹੜੀ ਹਿਸਟਰੀ ਹੈ, ਜਿਹੜੀ ਤਾਰੀਖ ਹੈ, ਉਹ ਸਹੀ ਤਰੀਕੇ ਨਾਲ ਲੋਕਾਂ ਤੱਕ ਪਹੁੰਚਾਈਏ, ਠੀਕ ਹੈ। ਹਰ ਤਾਰੀਖਦਾਨ ਜਿਹੜਾ ਨਾ ਉਹ ਆਪਣੇ ਆਪਣੇ ਹਿਸਾਬ ਨਾਲ ਕਿਤਾਬ ਨੂੰ ਲਿਖਦਾ ਹੈ। ਹੁਣ ਤੁਸੀਂ ਜਿਹੜੀ ਮੈਨੂੰ ਗੱਲ ਦੱਸੀ, ਉਹ ਗੱਲ ਮੈਂ ਅੱਗੇ ਇਹਨਾਂ ਨੂੰ ਦੱਸਾਂਗੀ ਤੇ ਮੈਂ ਆਪਣੇ ਲਫ਼ਜ਼ਾਂ 'ਚ ਬਿਆਨ ਕਰਨਾ ਹੈ।
ਠੀਕ।
ਇਹ ਅੱਗੋਂ ਕਿਸੇ ਹੋਰ ਨੂੰ ਦੱਸਣਗੇ ਤੇ ਆਪਣੇ ਲਫ਼ਜ਼ਾਂ 'ਚ ਬਿਆਨ ਕਰਨਗੇ। ਉਹ ਅਗਰ ਅੱਗੋਂ ਕਿਸੇ ਨੂੰ ਦੱਸੇਗਾ ਤੇ ਆਪਣੇ ਲਫ਼ਜ਼ਾਂ 'ਚ, ਉਹ ਜਿਹੜੀ ਤੁਹਾਡੀ ਕਹਾਣੀ ਹੈ ਉਹਦੇ ਵਿੱਚ ਕਿੰਨਾ ਰਦੋ ਬਦਲ ਹੋ ਜਾਏਗਾ, ਠੀਕ ਹੈ। ਬਹੁਤ ਸਾਰੇ ਲੋਕ ਕੁਐਸਚਨਸ ਕਰਦੇ ਆ ਕਿ ਜੀ ਇਹ ਜਿਹੜੀਆਂ ਗੱਲਾਂ ਸੈਫੁਦੀਨ ਸਾਹਿਬ ਕਰਦੇ ਨੇ, ਇਹਦਾ ਸੋਰਸ ਕੀ ਹੈ, ਠੀਕ ਹੈ, ਔਰ ਇਹ ਜਿਹੜੀ ਤਾਰੀਖ ਦੱਸਦੇ ਨੇ, ਇਹ ਕਿਸ ਕਿੰਨਾ ਜ਼ਰਾਏ ਤੋਂ ਇਹ ਸਾਨੂੰ ਤਾਰੀਖ ਦੱਸਦੇ ਨੇ। ਔਰ ਦੂਸਰੀ ਗੱਲ ਹੈ ਕਿ ਨਾਜ਼ਰੀਨ, ਇਹ ਪੋਡਕਾਸਟ ਜਿਹੜਾ ਨਾ ਮੇਰਾ ਮੇਰੇ ਵੱਲੋਂ ਮੋਸਟ ਅਵੇਟਡ ਪੋਡਕਾਸਟ ਸੀ, ਕਿਉਂਕਿ ਸ਼ਾਇਦ ਹੀ ਕਿਸੇ ਇਨਸਾਨ ਨੇ ਇੰਨਾ ਜ਼ਿਆਦਾ ਜਿਹੜਾ ਨਾ ਉਹ ਡੀਪਲੀ ਇਸ ਚੀਜ਼ ਨੂੰ ਕਵਰ ਕੀਤਾ ਹੋਵੇ। ਇਹ ਮੇਰੇ ਖਿਆਲ 'ਚ ਲਾਰਜੈਸਟ ਨੰਬਰ ਵਨ ਜਿਹੜਾ ਨਾ ਉਹ ਪ੍ਰਾਈਵੇਟ ਮਿਊਜ਼ੀਅਮ ਮਿਊਜ਼ੀਅਮ ਹੈ ਜਿਹੜਾ ਤੁਸੀਂ ਚਲਾ ਰਹੇ ਹੋ ਆਪਣੇ ਓਨ ਤੇ।
ਜੀ।
ਮਤਲਬ ਸਰਕਾਰ ਵੱਲੋਂ ਨਹੀਂ, ਬਿਲਕੁਲ ਵੀ ਨਹੀਂ।
ਨਹੀਂ, ਸਰਕਾਰ ਵੱਲੋਂ ਕੁਝ ਵੀ ਨਹੀਂ ਜੀ।
ਸਰਕਾਰ ਵੱਲੋਂ ਕੁਝ ਵੀ ਨਹੀਂ। ਆਪਣੀ ਮਦਦ ਆਪ ਦੇ ਤਹਿਤ ਚੱਲ ਰਹੇ ਹੋ।
ਹੌਸਲਾ ਵੀ ਨਹੀਂ, ਤਸੱਲੀ ਵੀ ਨਹੀਂ।
ਹੌਸਲਾ ਵੀ ਨਹੀਂ ਤੇ ਤਸੱਲੀ ਵੀ ਨਹੀਂ। ਉਹਨਾਂ ਚੀਜ਼ਾਂ ਨੂੰ, ਉਹ ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਚੱਲਣਾ ਔਰ ਤਾਰੀਖ ਨੂੰ ਸਾਂਭ ਸਾਂਭ ਕੇ ਰੱਖਣਾ ਕੋਈ ਨਹੀਂ ਰੱਖਦਾ ਸੀ। ਮਤਲਬ ਆਪਾਂ ਤਾਂ ਇਸ ਤਰ੍ਹਾਂ ਦੇ ਲੋਕ ਹੋਏ ਪਏ ਆ ਕਿ ਛੇ ਮਹੀਨੇ ਪੁਰਾਣੀ ਚੀਜ਼ ਨੂੰ ਭੁੱਲ ਜਾਂਦੇ ਹਾਂ ਔਰ ਵਿਰਾਸਤ ਨੂੰ ਨਾਲ ਨਾਲ ਲੈ ਕੇ ਚੱਲਣਾ ਬੜਾ ਮੁਸ਼ਕਲ ਟਾਸਕ ਹੈ। ਔਰ ਮੈਂ ਚਾਹਾਂਗੀ ਕਿ ਜਿਸ ਜਗ੍ਹਾ ਤੇ ਮੈਂ ਮੌਜੂਦ ਹਾਂ, ਇੱਥੇ ਦੀ ਹਰ ਹਰ ਚੀਜ਼ ਔਰ ਇੱਥੇ ਦੀ ਜਿਹੜੀ ਫੀਲ, ਜਿਹੜਾ ਅ, ਇੱਕ ਵਾਈਬ ਹੈ ਨਾ, ਜਿਹੜੀ ਮੈਂ ਮਹਿਸੂਸ ਕਰਦੀ ਪਈ ਹਾਂ, ਮੈਂ ਆਪਣੇ ਦੇਖਣ ਵਾਲਿਆਂ ਨੂੰ ਚਾਹਾਂਗੀ ਕਿ ਤੁਸੀਂ ਵੀ ਉਸੇ ਤਰ੍ਹਾਂ ਮਹਿਸੂਸ ਕਰਿਓ। ਤੇ ਮੈਂ ਹੁਣ ਕੀ ਨਾਂ ਲੈਂਦੇ ਨੇ ਆਪਣਾ ਪਸੀਨਾ ਵੀ ਜਿਹੜਾ ਨਾ ਉਹ ਸਾਫ਼ ਕਰ ਲਾਂ, ਤੇ ਤੁਸੀਂ ਪਸੀਨੋ ਪਸੀਨੋ। ਅੱਛਾ, ਮੈਨੂੰ ਪਹਿਲੇ ਇਹ ਦੱਸੋ ਕਿ ਆਹ ਕੀ ਪਿਆ ਹੋਇਆ, ਇੰਨਾ ਜਿਹੜਾ ਹਿਸਾਬ ਕਿਤਾਬ ਪਿਆ?
ਤੁਸੀਂ ਇਹ ਟਿਸ਼ੂ ਇਸਤੇਮਾਲ ਕਰ ਲਓ ਇਹ ਤੁਹਾਡੇ ਸਵਾਲ ਦਾ ਜਵਾਬ ਹੈ ਜੀ, ਤੁਸੀਂ ਜਿਹੜਾ ਸਵਾਲ ਕੀਤਾ ਹੈ।
ਆਹ ਜਿਹੜੇ ਸਾਰਾ ਕੁਝ ਪਿਆ, ਇਹ ਮੇਰੇ ਸਵਾਲਾਂ ਦੇ ਜਵਾਬ ਨੇ?
ਜੀ। ਇਹ ਇਨਫੈਕਟ ਮੈਂ ਤੁਹਾਨੂੰ ਬੜੇ ਮਜ਼ੇ ਦੀ ਗੱਲ ਦੱਸਾਂ ਕਿ ਜਿਵੇਂ ਪਹਿਲੇ ਪੋਡਕਾਸਟ ਵਿੱਚ ਮੈਂ ਆਪਣਾ ਤਾਰੁਫ਼ ਕਰਾ ਚੁੱਕਿਆ ਕਿ ਮੇਰੇ ਬਜ਼ੁਰਗ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਵਜ਼ੀਰ ਸਨ।
ਹੂੰ
So they were the only people, ਉਹ ਉਹ ਖਾਸ ਬੰਦੇ ਸਨ ਜਿਹੜਾ ਡੇ ਵਨ ਤੋਂ ਲੈ ਕੇ ਤੇ ਮਹਾਰਾਜਾ ਦੀ ਲਾਸਟ ਬ੍ਰੈਥ ਤੀਕਰ ਅਗਰ ਕੋਈ ਸ਼ਖਸ ਸਾਥ ਸੀ, ਉਹਨਾਂ ਦਾ ਨਾਂ ਸੀ ਫਕੀਰ ਅਜ਼ੀਜ਼ੁੱਦੀਨ।
ਹੂੰ ਫਕੀਰ ਅਜ਼ੀਜ਼ ਨੂੰ ਦੱਸਿਆ ਸੀ, ਹਾਂਜੀ।
ਜੀ, ਤੇ ਫਕੀਰ ਅਜ਼ੀਜ਼ੁੱਦੀਨ ਸਾਹਿਬ, he passed away in nineteen forty-six, eighteen forty-six, ਅਠਾਰਾਂ ਸੌ ਛਿਆਲੀ ਦੇ ਵਿੱਚ। ਤੇ ਉਹਨਾਂ ਨੇ ਬੜੇ ਪੜ੍ਹੇ ਲਿਖੇ, ਜਿਵੇਂ ਤੁਹਾਨੂੰ ਦੱਸਿਆ ਸੀ ਪਹਿਲੇ ਵੀ, ਬੜੇ ਸਾਹਿਬ ਇਲਮ ਬੰਦੇ ਸਨ ਤੇ ਉਹਨਾਂ ਨੇ ਆਪਣੀਆਂ ਯਾਦਦਾਸ਼ਤਾਂ ਲਿਖੀਆਂ, ਇੱਕ ਰੋਜ਼ਨਾਮਚਾ ਲਿਖਿਆ।
ਹੂੰ
That is that history which has never been published, which has ਉਹ ਅੱਜ ਤੱਕ ਪਬਲਿਸ਼ ਨਹੀਂ ਪ੍ਰੋਪਰਲੀ ਹੋ ਸਕੀ। ਉਹਦੇ ਇੱਕ ਐਕਸਟ੍ਰੈਕਟ ਮੇਰੇ ਬਜ਼ੁਰਗ ਨੇ, ਮੇਰੇ ਚਚਾ, ਅੱਲਾ ਬਖਸ਼ੇ ਉਹਨਾਂ ਨੂੰ, ਫਕੀਰ ਸੈਯਦ ਵਹੀਦੁੱਦੀਨ ਸਾਹਿਬ, ਉਹਨਾਂ ਨੇ ਆਪਣੀ ਕਿਤਾਬ ਰੀਅਲ ਰਣਜੀਤ ਸਿੰਘ ਦੇ ਵਿੱਚ ਫੈਮਿਲੀ ਆਰਕਾਈਵਸ ਤੋਂ ਸਪੋਰਟ ਲੈ ਕੇ ਇਹ ਕਿਤਾਬ ਲਿਖੀ, ਰੀਅਲ ਰਣਜੀਤ ਸਿੰਘ। ਮਗਰ ਦ ਰੀਅਲ ਰਣਜੀਤ ਸਿੰਘ।
ਰੀਅਲ ਰਣਜੀਤ ਸਿੰਘ। ਰਣਜੀਤ ਸਿੰਘ।
ਰਣਜੀਤ ਸਿੰਘ।
ਰਣਜੀਤ ਸਿੰਘ, ਓਕੇ।
ਤੇ ਉਸ ਕਿਤਾਬ ਉਸ ਜ਼ਮਾਨੇ 'ਚ ਸਿਕਸਟੀਜ਼ ਵਿੱਚ ਲਿਖੀ ਸੀ, ਉਹ ਖਤਮ, ਐਕਚੁਅਲੀ ਇੰਡੀਆ 'ਚ ਦੁਬਾਰਾ ਛਪੀ ਹੈ ਅ, ਤੇ that is the first positive book on Maharaja Ranjit Singh, ਕਿਉਂਕਿ ਅੰਗਰੇਜ਼ ਜਿਸ ਵੇਲੇ ਆਏ ਨੇ, ਉਹਨਾਂ ਨੇ ਆਪਣੇ ਰਾਈਟਰਸ ਤੋਂ ਰਣਜੀਤ ਸਿੰਘ ਦੇ ਖਿਲਾਫ ਬੜਾ ਕੁਝ ਲਿਖਵਾਇਆ, ਮਗਰ ਉਹ ਵੀ ਰਾਈਟਰਸ ਸ਼ਰਮ ਕਰਦੇ ਕਿ ਯਾਰ, ਇਹ ਜੋ ਕੁਝ ਲਿਖਵਾਉਣਾ ਚਾਹ ਰਹੇ ਨੇ, ਇਸ ਤਰ੍ਹਾਂ ਦਾ ਤੇ ਹੈ ਨਹੀਂ ਸੀ, but they were paid by the you know Kanhaiya Lal Kapoor ਹੋ ਗਿਆ, ਸੈਯਦ ਮੁਹੰਮਦ ਲਤੀਫ ਹੋ ਗਏ, ਉਹਨਾਂ ਨੇ ਬੜੀ ਗਲਤੀਆਂ ਵਿੱਚ ਮ- ਮਹਾਰਾਜਾ ਰਣਜੀਤ ਸਿੰਘ ਦੇ ਦੀ ਸਪਿਰਿਟ ਤੱਕ ਨਹੀਂ ਪਹੁੰਚ ਸਕੇ।
ਹੂੰ
ਮਗਰ ਰੀਅਲ ਰਣਜੀਤ ਸਿੰਘ ਵਾਹਿਦ ਕਿਤਾਬ ਹੈ ਜਿਹੜੀ ਸਭ ਤੋਂ ਪਹਿਲੇ ਇੱਕ ਪੋਜ਼ਿਟਿਵ ਬੁੱਕ ਛਪੀ ਸੀ।
ਤੇ ਫੈਮਿਲੀ ਆਰਕਾਈਵਸ।
ਹੂੰ
ਤੇ ਇਹ ਜਿਹੜਾ ਤੁਹਾਨੂੰ ਜਿਹੜੀ ਮੈਂ ਹਿਸਟਰੀ ਸੁਣਾਨਾ ਨਾ, that is from the family archives.
ਹੂੰ ਅੱਛਾ।
ਸਾਡੇ ਬਜ਼ੁਰਗਾਂ ਦੀ ਯਾਦ ਯਾਦਾਸ਼ਤ, ਸਾਡੇ ਬਜ਼ੁਰਗਾਂ ਦੀ ਸਟੋਰੀਜ਼, ਉਹ ਸਾਰੀਆਂ ਉਹਨਾਂ ਨੇ ਲਿਖੀਆਂ ਨੇ, ਡਿਕਟੇਸ਼ਨਸ ਕਰਾਈਆਂ ਨੇ ਆਪਣੇ ਮੁੰਸ਼ੀ ਨੂੰ, ਕਹਿ ਇੱਕ ਵਾਕਿਆ ਲਿਖ, ਉਹ ਵਾਕਿਆ ਲਿਖਿਆ ਗਿਆ।
ਹੂੰ
ਇੱਕ ਵਾਰੀ ਇਹ ਹੋਇਆ, ਇੱਕ ਵਾਰੀ ਇਹ ਹੋਇਆ।
ਯਾਨੀ ਦੱਸਿਆ ਨਹੀਂ, ਲਿਖਵਾ ਦਿੱਤਾ।
ਲਿਖਵਾ ਦਿੱਤਾ।
ਹੂੰ
ਕੁਛ ਆਪ ਵੀ ਲਿਖਿਆ ਔਰ ਕੁਛ ਆਪਣੇ ਮੁੰਸ਼ੀਆਂ ਕੋਲੋਂ
ਲਿਖਵਾਇਆ ਵੀ।
This is this is the history from the horse's mouth, ਜਿਹੜੀ ਸਭ ਤੋਂ ਕਰੀਬ ਤਰੀਨ ਹਿਸਟਰੀ ਹੈ, ਜਿਹੜੀ ਹੈਰਾਨਕੁਨ ਹਿਸਟਰੀ, ਉਹ ਫਕੀਰ ਖਾਨੇ ਕੋਲ ਮਹਿਫੂਜ਼ ਹੈ। ਮੇਰੇ ਬਜ਼ੁਰਗਾਂ ਨੇ।
ਯਾਨੀ ਤੁਸੀਂ ਇਹ ਚੀਜ਼ ਕਹਿ ਰਹੇ ਹੋ ਕਿ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਅਸਲ ਹਿਸਟਰੀ ਹੈ, ਉਹ ਸਿਰਫ ਸਿਰਫ ਫਕੀਰ ਖਾਨਦਾਨ ਦੇ ਕੋਲ ਹੀ ਹੈ?
ਹਾਂ, ਬਿਲਕੁਲ ਮਹਿਫੂਜ਼ ਹੈ। ਸਾਡੇ ਆਰਕਾਈਵਜ਼ ਵਿੱਚ ਮਹਿਫੂਜ਼ ਹੈ, ਸਾਡੇ ਬਜ਼ੁਰਗਾਂ ਦੀ ਯਾਦਾਸ਼ਤਾਂ ਵਿੱਚ ਮਹਿਫੂਜ਼ ਹੈ, ਉਹਨਾਂ ਦੇ ਡਾਕੂਮੈਂਟਸ ਵਿੱਚ ਮਹਿਫੂਜ਼ ਨੇ, ਤਸਵੀਰਾਂ ਵਿੱਚ ਮਹਿਫੂਜ਼ ਹੈ। ਤੇ ਦ- ਇਹ ਜਿਹੜੀ ਕਮਾਲ ਹਿਸਟਰੀ ਹੈ, ਤੇ ਉਹਦਾ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਨਜ਼ਰ ਕਰਾ ਦੇਣਾ ਕਿ ਮੈਂ I'll just start.
ਔਰ ਇਹ ਦੇਖੋ, ਇਹ ਇਹ ਚੀਜ਼ਾਂ ਉਹਨਾਂ ਵਾਸਤੇ ਨੇ ਜਿਹੜੇ ਸਵਾਲ ਕਰਦੇ ਨੇ ਕਿ ਸਾਨੂੰ ਦੱਸੋ ਬਈ ਕਿਹੜਾ ਸੋਰਸ ਹੈ, ਕੀ ਚੀਜ਼ ਹੈ ਤੁਹਾਡੇ ਕੋਲੇ। ਔਰ ਮੇਰੇ ਖਿਆਲ 'ਚ ਇਹ ਵਾਹਦ ਉਹ ਚੀਜ਼ਾਂ ਨੇ ਜਿਹੜੀਆਂ ਸ਼ਾਇਦ ਹੀ ਕਿਸੇ ਦੇ ਕੋਲੇ ਨਹੀਂ ਹੋਣਗੀਆਂ, ਬਲਕਿ ਹੈ ਹੀ ਨਹੀਂ।
ਕਿਹਦੇ ਕੋਲ ਹੋਣੀ?
ਕਿਹਦੇ ਕੋਲੇ ਹੋਣਗੀਆਂ? ਇਹ ਵੀ ਉਹਦੀ ਕਾਪੀਆਂ ਸ਼ਾਪੀਆਂ ਵੀ ਨਹੀਂ ਹੋਣਗੀਆਂ ਨਾ?
ਜੀ?
ਕਾਪੀਆਂ ਵੀ ਨਹੀਂ ਹੋਣਗੀਆਂ ਇਹਦੀਆਂ?
ਨਹੀਂ ਨਹੀਂ ਨਹੀਂ, ਇਹ ਬੜੀ ਪ੍ਰਾਈਵੇਟ ਹੈ।
ਤੁਹਾਡੇ ਕੋਲੇ ਓਰੀਜਨਲ ਫਾਰਮ ਚ ਹੈ?
ਓਰੀਜਨਲ ਫਾਰਮ ਬੜੀ ਪ੍ਰਾਈਵੇਟ ਹੈ, ਤੇ ਇਨਸ਼ਾਅੱਲਾ I am writing a book on it.
ਜ਼ਬਰਦਸਤ।
ਇਹਨਾਂ ਦੇ ਅਹ, ਇਹਨਾਂ ਯਾਦਾਸ਼ਤਾਂ ਨੂੰ ਇਕੱਠਾ ਕਰਕੇ it has to be print in Gurmukhi and Shahmukhi and English, ਤੇ ਦੁਨੀਆ ਵਾਸਤੇ ਅਵੇਲੇਬਲ ਕਰਾਂਗੇ।
ਹੂੰ ਹੂੰ